ਇਹ ਤਾਂ ਹੱਦ ਹੀ ਹੋ ਗਈ। ਲੱਖਾਂ ਦੀ ਗੱਡੀ 'ਚ ਆਈਆਂ ਜਨਾਨੀਆਂ ਨੇ ਕਰਤਾ ਕਾਰਾ। ਬਜ਼ੁਰਗ ਬੀਬੀ ਤੋਂ ਪਾਣੀ ਪੀਣ ਦੇ ਬਹਾਨੇ ਲੁੱਟੀ ਸੋਨੇ ਦੀ ਚੂੜੀ। ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਕਈ ਵਾਰ ਕਿਸੇ ਨੂੰ ਪਾਣੀ ਦੇਣ ਦੇ ਲਈ ਚਲੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਕਹਿੰਦਾ ਕਿ ਅਸੀਂ ਤੁਹਾਨੂੰ ਜਾਣਦੇ ਹਾਂ, ਪਰ ਤੁਸੀਂ ਉਸ ਨੂੰ ਨਹੀਂ ਜਾਣਦੇ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਵੀ ਅਜਿਹਾ ਕੁਝ ਵਾਪਰ ਸਕਦਾ ਹੈ। ਜੀ ਹਾਂ, ਇਹ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸੀਸੀਟੀਵੀ ਤਸਵੀਰਾਂ ਜੈਤੋ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਬਜ਼ੁਰਗ ਬੀਬੀ ਦੀ ਸੋਨੇ ਦੀ ਚੂੜੀ ਲਾਹ ਕੇ ਲੱਖਾਂ ਦੀ ਗੱਡੀ ਦੇ ਵਿੱਚ ਆਈਆਂ ਜਨਾਨੀਆਂ ਕਾਰਾ ਕਰਕੇ ਤੁਰ ਗਈਆਂ ਨੇ। ਜੀ ਹਾਂ, ਦੇਖ ਸਕਦੇ ਹੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਇੱਕ ਚਿੱਟੇ ਰੰਗ ਦੀ ਗੱਡੀ ਖੜੀ ਹੋਈ ਦਿਖਾਈ ਦੇ ਰਹੀ ਹੈ ਤੇ ਇਸ ਦੇ ਵਿੱਚ ਦੋ ਜਨਾਨੀਆਂ ਤੇ ਇੱਕ ਬੰਦਾ ਬੈਠਿਆ ਹੈ, ਜਿਨ੍ਹਾਂ ਦੇ ਵੱਲੋਂ ਬਜ਼ੁਰਗ ਬੀਬੀ ਨੂੰ ਆਪਣੇ ਕੋਲ ਬੁਲਾਇਆ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਅਸੀਂ ਤੈਨੂੰ ਜਾਣਦੇ ਹਾਂ, ਤੇ ਜਾਣਦੇ ਹੋਏ ਕਰਕੇ ਜੱਫੀ ਪਾਉਣ ਨੂੰ ਕਹਿੰਦੀਆਂ ਨੇ। ਤੇ ਜਦੋਂ ਬਜ਼ੁਰਗ ਬੀਬੀ ਗੱਡੀ ਦੇ ਵਿੱਚ ਬੈਠੀਆਂ ਉਹਨਾਂ ਜਨਾਨੀਆਂ ਨੂੰ ਜੱਫੀ ਪਾਉਂਦੀ ਆ ਤਾਂ ਉਸਦੀ ਸੋਨੇ ਦੀ ਚੂੜੀ ਲਾਹ ਕੇ ਉਹ ਜਨਾਨੀਆਂ ਫਰਾਰ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਚੂੜੀ ਲਾਹ ਲਈ ਗਈ ਤਾਂ ਬੀਬੀ ਨੂੰ ਕਹਿੰਦੀਆਂ ਨੇ ਕਿ ਸਾਨੂੰ ਪਾਣੀ ਦੇ ਦੇ, ਅਸੀਂ ਪਾਣੀ ਪੀਣਾ ਹੈ। ਤੇ ਜਦੋਂ ਉਹ ਪਾਣੀ ਪੀਣ ਦੇ ਲਈ ਅੰਦਰ ਗਈ ਤਾਂ ਮੌਕੇ ਤੋਂ ਹੀ ਉਹ ਗੱਡੀ ਫਰਾਰ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਬਜ਼ੁਰਗ ਬੀਬੀ ਨੇ ਦੇਖਿਆ ਆਪਣੀ ਬਾਂਹ ਦੇ ਵੱਲ ਤਾਂ ਉਹਦੀ ਸੋਨੇ ਦੀ ਚੂੜੀ ਉੱਥੇ ਨਹੀਂ ਸੀ, ਸੋਨੇ ਦੀ ਚੂੜੀ ਉਹਦੀ ਚੋਰੀ ਹੋ ਚੁੱਕੀ ਸੀ, ਜਿਸ ਤੋਂ ਬਾਅਦ ਸੀਸੀਟੀਵੀ ਦੇ ਆਧਾਰ ਦੇ ਉੱਤੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਆਏ ਆ ਜੀ, ਮੈਂ ਬਾਹਰ ਖੜੀ ਸੀਗੀ ਤੇ ਉਹਨਾਂ ਨੇ ਮੈਨੂੰ ਗੱਡੀ ਆ ਕੇ ਰੋਕ ਲਈ ਸਾਡੇ ਦਰਵਾਜ਼ੇ ਕੋਲੇ। ਉਹਨਾਂ ਨੇ ਮੈਨੂੰ ਬੁਲਾ ਲਿਆ, ਕਹਿੰਦੀ ਉਰੇ ਆ ਪੁੱਤ। ਮੈਂ ਚਲੀ ਗਈ। ਜਦ ਮੈਂ ਚਲੀ ਗਈ ਤੇ ਉਹਲਾ ਸ਼ੀਸ਼ਾ ਖੁੱਲਿਆ ਵਾ ਸੀ ਸੱਜੇ ਹੱਥ ਦਾ। ਉਹਨਾਂ ਨੇ ਉਹ ਸ਼ੀਸ਼ਾ ਬੰਦ ਕਰਕੇ ਕਹਿੰਦੀ ਇੱਧਰ ਦੀ ਆਓ, ਮੈਂ ਮੈਨੂੰ ਮਿਲੋ। ਮੈਂ ਜਦੋਂ ਮੈਂ ਆਖਿਆ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਨਹੀਂ, ਕਹਿੰਦੀ ਮੈਂ ਤੁਹਾਨੂੰ ਜਾਣਦੀ ਹਾਂ। ਉਹਨਾਂ ਨੇ ਐਂ ਜੱਫੀ ਮੈਨੂੰ ਪਾ ਲਈ ਜ਼ਬਰਦਸਤੀ। ਜਦੋਂ ਜੱਫੀ ਪਾਈ, ਮੇਰੀ ਬਾਂਹ ਅੰਦਰ ਚਲੀ ਗਈ ਸੱਜੀ ਤੇ ਉਧਰ ਮੇਰੀ ਚੂੜੀ ਸੀ ਬਸ। ਉਹ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ ਜੀ। ਪਾ- ਮੈਂ ਪਾਣੀ ਲੈਣ ਨੂੰ ਆਈ, ਉਹ ਉਹਨਾਂ ਨੇ ਗੱਡੀ ਭਜਾ ਕੇ ਚਲੇ ਗਏ।
ਹੋਇਆ ਕੀ ਗਿਆ ਤੁਹਾਡੇ?
ਮੇਰੇ ਜੀ ਸੱਜੇ ਹੱਥ 'ਚ ਸੋਲਾਂ ਗ੍ਰਾਮ ਦੀ ਚੂੜੀ ਪਾਈ ਵੀ ਸੀਗੀ।
ਹਾਂਜੀ।
ਉਹ ਮੇਰੀ ਪਤਾ ਨਹੀਂ ਲੱਗਿਆ ਉਹ ਲਾਹ ਕੇ ਲੈ ਗਏ ਜਾਂ ਕੱਟ ਕੇ ਲੈ ਗਏ, ਇਹ ਨਹੀਂ ਮੈਨੂੰ ਪਤਾ ਜੀ ਕਿਵੇਂ। ਇਹਦੀ ਵੇਖ ਲਓ ਜੀ, ਡੇਢ ਕੁ ਲੱਖ ਬਣਦੀ ਹੋਈ ਆ ਅੱਜ ਕੱਲ੍ਹ ਦੇ ਟਾਈਮ 'ਚ।
ਜੀ, ਕਿੰਨੇ ਜਣੇ ਆਏ ਸੀ ਟੋਟਲ ਕਾਰ ਦੇ ਵਿੱਚ?
ਗੱਡੀ ਦੇ ਵਿੱਚ ਜੀ ਇੱਕ ਡਰਾਈਵ ਕਰਦਾ ਸੀ, ਡਰਾਈਵਰ ਸੀ, ਦੋ ਮਗਰ ਲੇਡੀਜ਼ ਬੈਠੀਆਂ ਸੀ। ਇੱਕ ਠੀਕ ਜੀ ਉਮਰ ਦੀ ਸੀਗੀ, ਜਿਵੇਂ ਤੀਹ ਕੁ ਸਾਲ ਦੀ ਹੋਵੇ, ਇਹ ਇੱਕ ਉਹ ਸੀਗੀ ਮੈਨੂੰ ਲੱਗਦਾ ਪੰਜਾਹ ਪਚਵੰਜਾ ਸਾਲ ਦੀ। ਇਹਨੂੰ ਫੜ ਲੈਣਾ ਚਾਹੀਦਾ ਤੇ ਫੜ ਕੇ ਇਹਨਾਂ ਨੂੰ ਆਪਾਂ ਨੂੰ ਲੋਕਾਂ ਨੂੰ ਅਲਰਟ ਕਰਨਾ ਚਾਹੀਦਾ। ਉਹਨਾਂ ਨੇ ਪਾਣੀ ਮੰਗਿਆ, ਮੈਂ ਤਾਂ ਪਾਣੀ ਦੇਣ ਗਈ ਸੀਗੀ। ਮੈਂ ਕਿਹਾ ਚੱਲ ਪਾਣੀ ਆ, ਗਰਮੀ ਆ, ਦੇ ਦਾਂ।
ਜੀ।
ਮੈਨੂੰ ਕੀ ਪਤਾ ਸੀ, ਨਹੀਂ ਮੈਂ ਨਾ ਹੀ ਜਾਂਦੀ ਜੀ।
ਬਿਲਕੁਲ।
ਕਿਉਂ ਪੜ੍ਹੀ ਲਿਖੀ ਹੈਗੀ ਆ ਮੈਂ, ਕਿਹੜਾ ਕੋਈ ਅਨਪੜ੍ਹ ਹੈ ਜੀ।
ਜੀ ਜੀ।
ਨਹੀਂ, ਸਾਰੀ ਉਮਰ ਹੀ ਵੀ ਚਲੋ ਨੌਕਰੀ ਕਰਦੇ ਰਹੇ, ਪਰ ਅੱਜ ਮੈਨੂੰ ਪਤਾ ਨਹੀਂ ਕੀ ਹੋ ਗਿਆ।
ਹੂੰ।
ਮੈਂ ਤਾਂ ਲੋਕਾਂ ਨੂੰ ਕਹਿੰਦੀ ਸੀ ਕਿਸੇ ਕੋਲੇ ਜਾਓ ਨਾ, ਪਰ ਮੈਂ ਪਤਾ ਨਹੀਂ ਕਿਉਂ ਖੁਦ ਆਪ ਉਹਨਾਂ ਕੋਲੇ ਚਲੀ ਗਈ।
ਸਾਨੂੰ ਫੋਨ ਰਾਹੀਂ ਪਤਾ ਲੱਗਿਆ, ਮੌਕੇ ਤੇ ਪਹੁੰਚੇ ਹਾਂ। ਮਾਤਾ ਕੋਈ ਕਰੀਬ ਉਮਰ ਕਰੀਬ ਹੈਗੀ ਹੈ ਅਠੱਤਰ ਸਾਲ ਦੇ, ਜਿਨ੍ਹਾਂ ਨੂੰ ਪਾਣੀ ਦੇ ਬਹਾਨੇ ਘਰੋਂ ਬਾਹਰ ਮੰਗਾ ਕੇ ਤੇ ਪਾਣੀ ਪਿਆਉਣ ਸਮੇਂ ਮਾਤਾ ਦੀ ਸੱਜੀ ਬਾਂਹ ਦੇ ਵਿੱਚੋਂ ਸੋਨੇ ਦੀ ਜਿਹੜੀ ਅਹ, ਚੂੜੀ ਹੈ, ਉਹ ਲਾਹ ਲਈ ਗਈ ਹੈ ਤੇ ਕਾਰ ਸਵਾਰ ਜ- ਅਹ, ਇੱਕ ਡਰਾਈਵਰ ਤੇ ਦੋ ਲੇਡੀ ਮੌਕਾ ਤੇ ਪੁੱਜੇ ਹੈ। ਮਾਤਾ ਤੋਂ ਪੁੱਛਗਿੱਛ ਕਰਨੀ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂ।
Chardikla Time ਟੀਵੀ ਲਈ ਜੈਤੋ ਤੋਂ ਤਰਸੇਮ ਗੋਇਲ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.